Like this. Like this. Like this. Like this. Like this.
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਸੀ। ਸੋ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਏ ਇੱਥੇ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਜਿਹੜੀ ਆ ਉਹ ਲਗਾਈ ਗਈ ਵਾਰਡ ਦੇ ਵੱਖ-ਵੱਖ ਹਿੱਸਿਆਂ 'ਚ। ਸੋ ਮੈਂ ਧੰਨਵਾਦ ਕਰਦਾ ਬੁਲਾ- ਬੁਲਾਰੀਆ ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵਾਰਡ ਦੇ ਵਿੱਚ ਆਏ ਆ। ਸੋ ਲੰਗਰ ਦੀ ਸੇਵਾ ਵੀ ਨਿਭਾਈ ਆ, ਪਲੱਸ ਜਿਹੜੀ ਛਬੀਲ ਵੀ ਵਰਤਾਈ ਆ। ਸੋ ਇਸ ਦੇ ਨਾਲ ਹੀ ਮੈਂ ਬਾਕੀ ਲੋਕਾਂ ਨੂੰ ਵੀ ਜਿਹੜੀ ਆ ਉਹ ਸੁਨੇਹਾ ਇਹੀ ਦਵਾਂਗਾ ਕਿ ਜੇ ਉਹ ਸ਼ਹੀਦੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਸਿੱਖ ਧਰਮ ਨੂੰ ਜਾਂ ਅਮ, ਬਾਕੀ ਧਰਮਾਂ ਦੀ ਰੱਖਿਆ ਲਈ ਇੱਕ ਨਿਮਰਤਾ ਦੇ ਪੁੰਜ, ਜੋ ਸਿੱਖਾਂ ਦੇ ਪਹਿਲੇ ਸ਼ਹੀਦ ਗੁਰੂ ਨੇ, ਸੋ ਉਹਨਾਂ ਦੀ ਕੁਰਬਾਨੀਆਂ, ਲਾਸਾਨੀ ਕੁਰਬਾਨੀ ਜਿਹੜੀ ਆ, ਉੱਥੋਂ ਸਿੱਖਿਆ ਲੈਣ ਦੀ ਲੋੜ ਆ। ਸੋ ਆਪਾਂ ਆਓ ਰਲ ਮਿਲ ਕੇ ਇਸ ਗੁਰੂ ਨਗਰੀ ਨੂੰ ਯੁੱਧ ਨਸ਼ਾ ਜਿਹੜਾ ਨਸ਼ਿਆਂ ਦੇ ਖਿਲਾਫ ਅ, ਮੁਹਿੰਮ ਸਰਕਾਰ ਵੱਲੋਂ, ਭਾਵੇਂ ਉਹ ਅਸੀਂ ਵਿਰੋਧੀ ਧਿਰ ਵਿੱਚ ਹੈ, ਬਟ ਜੋ ਵਿਰੁੱਧ ਨਸ਼ਿਆਂ ਦੇ ਜੰਗ ਜਿਹੜੀ ਆ ਚੱਲ ਰਹੀ ਆ, ਉਸ ਵਿੱਚ ਮੈਂ ਆਪਣੀ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹ ਕੋਹੜ ਨੂੰ ਗਲੇ ਲਾ- ਗਲੋਂ ਲਾਹੀਏ। ਸੋ ਸਿੱਖਾਂ ਦੇ ਜਿਹੜੇ ਗੁਰੂ ਮਹਾਰਾਜ ਜੀ ਵੱਲੋਂ ਦਰਸਾਏ ਹੋਏ ਜਿਹੜੇ ਸਿੱਖੀ ਸਿਧਾਂਤ ਨੇ, ਉਹਨਾਂ ਤੇ ਚੱਲੀਏ। ਸੋ ਇੰਨੀਆਂ ਹੀ ਅ, ਬੇਨਤੀਆਂ ਪ੍ਰਵਾਨ ਕਰਨਾ ਜੀ।